ਸਾਰਿਆਂ ਨਾਲੋਂ ਜਿਹੜੀ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਜਿੰਨਾ ਧੱਕਾ ਇਸ ਇਲੈਕਸ਼ਨ 'ਚ ਕੀਤਾ, ਸ਼ਾਇਦ ਮੈਂ ਆਪਣੀ ਲਾਈਫ 'ਚ ਕਦੇ ਨਹੀਂ ਇੰਨਾ ਧੱਕਾ ਦੇਖਿਆ। ਔਰ ਉਸ ਧੱਕੇ ਦੇ ਬਾਵਜੂਦ ਅਸੀਂ ਸ਼ਹਿਰਾਂ 'ਚ ਦੂਜੇ ਨੰਬਰ ਤੇ ਆਏ, ਪਿੰਡਾਂ 'ਚ 90% ਪਲੱਸ ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਕਿ ਸਾਰੇ ਇਲੈਕਸ਼ਨ 'ਚ ਆਮ ਆਦਮੀ ਇੱਕੋ ਹੀ ਪ੍ਰਚਾਰ ਕਰਦੀ ਸੀ, ਹਾਏ ਬਾਦਲ, ਹਾਏ ਅਕਾਲੀ ਦਲ, ਹਾਏ ਬਾਦਲ, ਹਾਏ ਅਕਾਲੀ ਦਲ, ਔਰ ਦੂਸਰਾ ਕਿਸੇ ਪਾਰਟੀ ਦਾ ਨਾਂ ਨਹੀਂ ਸੀ ਲੈਂਦੇ, ਕਿਉਂਕਿ ਇਹਨਾਂ ਨੂੰ ਡਰ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿੱਤ ਵਾਲੇ ਪਾਸੇ ਜਾ ਰਿਹਾ। ਆਪ ਦੀ ਮੈਂ ਜਿੱਤ ਜਿੱਤ ਨਹੀਂ ਸਮਝਦਾ, ਮੈਂ ਸਮਝਦਾ ਜਿੱਤ ਕੇ ਵੀ ਹਾਰੇ ਨੇ, ਅਸੀਂ ਹਾਰ ਕੇ ਵੀ ਜਿੱਤੇ ਹਾਂ।
ਰੋਜ਼ ਦੀਆਂ ਘਟਨਾਵਾਂ ਹੋ ਰਹੀਆਂ, ਹੁਸ਼ਿਆਰਪੁਰ ਦੀ ਲਗਾ ਲਈਏ, ਜਲੰਧਰ ਦੀ ਲਗਾ ਲਈਏ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? Law And Order ਦੀ ਸਥਿਤੀ ਤੁਹਾਨੂੰ ਕੀ ਲੱਗਦਾ ਕਿੱਥੇ ਤੱਕ ਹੈ?
ਅਕਸਰ ਸੁਣਦੇ ਹੁੰਦੇ ਸੀਗੇ ਕਿ ਬਿਹਾਰ ਦੇ ਵਿੱਚ ਗੁੰਡਾ ਰਾਜ ਹੈ, ਮਾਫੀਆ ਦਾ ਰਾਜ ਹੈ, ਪਰ ਮੈਨੂੰ ਲੱਗਦਾ ਬਿਹਾਰ ਦੇ ਵਿੱਚ ਅੱਜਕੱਲ ਗੁੰਡਾ ਰਾਜ, ਮਾਫੀਆ ਰਾਜ ਨਹੀਂ ਹੈਗਾ। ਉਹ ਜਿਹੜਾ ਗੁੰਡਾ ਰਾਜ ਉੱਥੇ ਸੁਣਦੇ ਹੁੰਦੇ ਸੀ, ਉਹ ਅੱਜ ਪੰਜਾਬ ਕੋਈ ਸਰਕਾਰ ਦੇ ਖਿਲਾਫ ਬੋਲ ਦਵੇ ਤੇ ਉਹਨੂੰ ਚੱਕ ਕੇ ਪਰਚੇ ਦੇਣ ਦਾ ਕੰਮ ਹੋਵੇ, ਮਤਲਬ ਇਹੋ ਜਿਹਾ ਗੁੰਡਾਗਰਦੀ ਵਾਲਾ ਰਾਜ ਭਾਗ ਮੈਂ ਆਪਣੀ ਲਾਈਫ 'ਚ ਨਹੀਂ ਦੇਖਿਆ ਜੋ ਅੱਜ ਪੰਜਾਬ ਦੇ ਵਿੱਚ ਹੋ ਰਿਹਾ। ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਕਿਸੇ ਵਿਰੋਧੀ ਦੀ ਲੋੜ ਨਹੀਂ। ਕਾਂਗਰਸ ਦੇ ਆਪ ਦੇ ਹੀ ਸਾਰੇ ਹੀ ਮੁੱਖ ਮੰਤਰੀ ਦੇ ਕੈਂਡੀਡੇਟ ਨੇ ਔਰ ਸਾਰੇ ਹੀ ਉਹ ਲੋਕ ਨੇ ਜਿਨ੍ਹਾਂ ਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਕਿਸਮ ਦਾ ਦਾਗ ਹੈ, ਔਰ ਦਾਗ ਵੀ ਝੂਠਾ ਨਹੀਂ, ਸੱਚਾ ਹੈ।
ਰਿਆਸਤ ਨਿਊਜ਼ ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਸੀਨੀਅਰ ਆਗੂ ਕਮਲ ਚੇਤਲੀ। ਸਰ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਜੀ ਸਰ, ਤਰਨਤਾਰਨ ਦੇ ਵਿੱਚ ਦੇਖੀਏ ਸੈਕਿੰਡ ਨੰਬਰ ਤੇ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਪਾਰਟੀ। ਦੇਖਿਆ ਜਾਵੇ ਪਿੰਡਾਂ ਦੀ ਵੋਟ ਮਿਲ ਗਈ ਹੈ, ਕਿਤੇ ਨਾ ਕਿਤੇ ਆਸ ਹੋਈ ਹੈ, ਕਿਉਂਕਿ ਦੇਖਿਆ ਜਾਵੇ ਸ਼ਹਿਰ ਦੇ ਵਿੱਚ ਅਗਰ ਕਈ ਵਾਰ ਜਦੋਂ ਵੀ ਇਲੈਕਸ਼ਨ ਹੋਏ ਤਾਂ ਸ਼੍ਰੋਮਣੀ ਅਕਾਲੀ ਦਲ ਪਿੱਛੇ ਰਹੀ ਹੈ ਕਾਫੀ ਹੱਦ ਤੱਕ, ਤੇ ਇੱਥੇ ਸ਼ਹਿਰ ਦੇ ਵਿੱਚ, ਸ਼ਹਿਰ ਦੇ ਨਾਲੋਂ ਅਗਰ ਆਪਾਂ ਕੰਪੈਰੀਜ਼ਨ ਕਰੀਏ ਪਿੰਡਾਂ ਦੇ ਵਿੱਚ ਤਾਂ ਸੈਕਿੰਡ ਨੰਬਰ ਤੇ ਰਹੀ ਹੈ। ਕਿੱਦਾਂ ਦੇਖਦੇ ਹੋ ਤੁਸੀਂ ਸਾਰੀ ਚੀਜ਼?
ਦੇਖੋ, ਇਸ ਤਰ੍ਹਾਂ ਹੈ ਕਿ ਤਰਨਤਾਰਨ ਹਲਕੇ ਦੀ ਤਕਰੀਬਨ 70,000 ਵੋਟ ਸ਼ਹਿਰ ਦੀ ਹੈ 1,30,000 ਵੋਟ ਉੱਥੇ ਪਿੰਡਾਂ ਦੀ ਸੀਗੀ। ਮੋਟਾ ਮੋਟੀ 1000 2000 ਵੋਟ ਇੱਧਰ ਉੱਧਰ ਹੋ ਸਕਦਾ ਹੈ। ਔਰ ਜਿਹੜਾ ਸਾਡਾ ਮੁਕਾਬਲਾ ਹੋਇਆ ਉੱਥੇ, ਉਹ ਬੜਾ ਇੱਕ ਹੀ ਇੰਟਰਸਟਿੰਗ ਮੁਕਾਬਲਾ ਸੀ। ਸਾਰਿਆਂ ਨਾਲੋਂ ਜਿਹੜੀ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਜਿੰਨਾ ਧੱਕਾ ਇਸ ਇਲੈਕਸ਼ਨ 'ਚ ਕੀਤਾ, ਸ਼ਾਇਦ ਮੈਂ ਆਪਣੀ ਲਾਈਫ 'ਚ ਕਦੇ ਨਹੀਂ ਇੰਨਾ ਧੱਕਾ ਦੇਖਿਆ। ਔਰ ਉਸ ਧੱਕੇ ਦੇ ਬਾਵਜੂਦ ਅਸੀਂ ਸ਼ਹਿਰਾਂ 'ਚ ਦੂਜੇ ਨੰਬਰ ਤੇ ਆਏ ਜੀ, ਪਿੰਡਾਂ 'ਚ 90% ਪਲੱਸ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਜੀ। ਕੁਝ ਏਰੀਆ 'ਚ ਅਸੀਂ ਥੋੜੇ ਜਿਹੇ ਡਾਊਨ ਰਹੇ ਤਾਂ ਕਿ ਅਸੀਂ ਦੂਜੇ ਨੰਬਰ ਤੇ ਆਏ। ਔਰ ਤੁਸੀਂ ਇੱਕ ਚੀਜ਼ ਦੇਖੋ ਕਿ ਆਮ ਆਦਮੀ ਪਾਰਟੀ ਜਿਹਨੂੰ 92 ਐਮਐਲਏ ਪੰਜਾਬ ਦੇ ਲੋਕਾਂ ਨੇ ਦਿੱਤੇ ਸੀਗੇ ਔਰ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ, ਚਾਹੇ ਉਹ ਬੀਬੀਆਂ ਦਾ 1000 ਰੁਪਏ ਦਾ ਹੋਵੇ, ਚਾਹੇ ਉਹ ਬੇਅਦਬੀ ਦੇ ਉੱਤੇ ਇਹਨਾਂ ਨੇ ਜਿਹੜਾ ਬਹੁਤ ਕੂੜ ਪ੍ਰਚਾਰ ਜਿਹੜਾ ਕੀਤਾ ਵੀ ਅਸੀਂ ਕਾਰਵਾਈ ਕਰਾਂਗੇ। ਇਹ ਗੱਲ ਕਰਦੇ ਸੀ ਰੇਤੇ ਬਜਰੀ ਦੀ, ਮਾਫੀਏ ਦੀ ਗੱਲ ਕਰਦੇ ਸੀ ਵੀ ਜਿਹੜਾ ਰੇਤਾ ਬਜਰੀ ਹੈ ਅਸੀਂ ਤੁਹਾਨੂੰ ਇੰਨਾ ਸਸਤਾ ਕਰ ਦਾਂਗੇ, ਜਿਹਦਾ ਅੱਜ ਮੁੱਲ ਪਿਛਲੀਆਂ ਸਰਕਾਰਾਂ ਨਾਲੋਂ 4-4, 5-5 ਗੁਣਾ ਹੋਇਆ ਪਿਆ। ਇਹ ਗੱਲ ਕਰਦੇ ਸੀ ਕਰਪਸ਼ਨ ਮੁਕਤ ਕਰਨ ਦੀ ਪੰਜਾਬ ਨੂੰ। ਅੱਜ ਜਿਹੜੇ ਕੰਮ ਦੀ ਫੀਸ 1000 ਰੁਪਈਆ ਸੀ, ਉਹਦੀ 10,000 ਹੈ, 10,000 ਦੀ ਲੱਖ ਰੁਪਈਆ ਹੈ। ਇਸ ਤਰ੍ਹਾਂ ਮਤਲਬ ਮੇਰੇ ਕਹਿਣ ਦਾ ਭਾਵ ਹਰ ਇੱਕ ਚੀਜ਼ ਉਹ ਹੋ ਰਹੀ ਹੈ ਜੋ ਲੋਕਾਂ ਨੇ ਕਦੇ ਸ਼ਾਇਦ ਸੋਚੀ ਨਹੀਂ ਸੀ ਤੇ ਮੈਂ ਸਮਝਦਾ ਕਿ ਜਿਹੜੇ ਪੰਜਾਬ ਦੇ ਲੋਕ ਹੈ, ਬਹੁਤ ਜੁਝਾਰੂ ਲੋਕ ਨੇ, ਮਿਹਨਤੀ ਲੋਕ ਹੈ।
ਜੀ।
ਇਹ ਠੀਕ ਹੈ ਕਿ ਜਿਹੜਾ ਆਮ ਆਦਮੀ ਨੇ ਸੋਸ਼ਲ ਮੀਡੀਆ ਦੇ ਉੱਤੇ ਕੂੜ ਪ੍ਰਚਾਰ ਕਰਕੇ, ਕਿਉਂਕਿ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਕਿ ਸਾਰੇ ਇਲੈਕਸ਼ਨ 'ਚ ਆਮ ਆਦਮੀ ਇੱਕੋ ਹੀ ਪ੍ਰਚਾਰ ਕਰਦੀ ਸੀ, ਹਾਏ ਬਾਦਲ, ਹਾਏ ਅਕਾਲੀ ਦਲ, ਹਾਏ ਬਾਦਲ, ਹਾਏ ਅਕਾਲੀ ਦਲ, ਔਰ ਦੂਸਰਾ ਕਿਸੇ ਪਾਰਟੀ ਦਾ ਨਾਂ ਨਹੀਂ ਸੀ ਲੈਂਦੇ, ਕਿਉਂਕਿ ਇਹਨਾਂ ਨੂੰ ਡਰ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿੱਤ ਵਾਲੇ ਪਾਸੇ ਜਾ ਰਿਹਾ, ਬਹੁਤ ਲੋਕਾਂ ਦਾ ਸਮਰਥਨ ਇਹਨਾਂ ਨੂੰ ਮਿਲ ਰਿਹਾ। ਇਸ ਕਰਕੇ ਤੁਸੀਂ ਅੱਜ ਵੀ ਦੇਖੋ, ਅੱਜ ਤੁਸੀਂ ਤਰਨਤਾਰਨ ਦੀ ਦੇਖ ਲਓ ਪਹਿਲਾਂ ਕਾਂਗਰਸ ਪਾਰਟੀ ਦੀ ਵੋਟ ਕਿੰਨੀ ਪਈ, ਤੁਸੀਂ ਬੀਜੇਪੀ ਨੂੰ ਵੋਟ ਕਿੰਨੀ ਪਈ, ਅਕਾਲੀ ਦਲ ਨੂੰ ਕਿੰਨੀ ਪਈ, ਵਾਰਸ ਪੰਜਾਬ ਨੂੰ ਕਿੰਨੀ ਪਈ ਤੇ ਆਪ ਨੂੰ ਕਿੰਨੀ ਪਈ।
ਜੀ, ਬਿਲਕੁਲ,
ਆਪ ਦੀ ਮੈਂ ਜਿੱਤ ਜਿੱਤ ਨਹੀਂ ਸਮਝਦਾ, ਮੈਂ ਸਮਝਦਾ ਜਿੱਤ ਕੇ ਵੀ ਹਾਰੇ ਨੇ, ਅਸੀਂ ਹਾਰ ਕੇ ਵੀ ਜਿੱਤੇ ਹਾਂ, ਕਿਉਂਕਿ ਇਹ ਜਿਹੜੀ ਵੋਟ ਜੈਨੂਅਨ ਲੋਕਾਂ ਨੇ ਸਾਨੂੰ ਪਾਈ ਹੈ, ਇਹਨਾਂ ਨੇ ਜਾਅਲੀ VOTING ਵੀ ਬਹੁਤ ਕੀਤੀ, ਬੂਥ ਕੈਪਚਰਿੰਗ ਵੀ ਬਹੁਤ ਕੀਤੀ, ਲੋਕਾਂ ਨੂੰ ਡਰਾਇਆ ਵੀ ਬਹੁਤ, ਝੂਠੇ ਪਰਚੇ ਵੀ ਬਹੁਤ ਦਿੱਤੇ। ਔਰ ਮੈਂ ਸਮਝਦਾ ਕਿ ਲੋਕਾਂ ਨੂੰ ਸਮਝ ਆ ਗਈ ਹੈ ਕਿ ਪੰਜਾਬ ਦਾ ਜਿਹੜਾ ਵਿਕਾਸ ਹੈ, ਦੇਖੋ ਜੇ ਆਪਾਂ ਪਿਛਲੇ 25-30 ਸਾਲਾਂ ਦੇ ਵਿੱਚ ਪੰਜਾਬ ਦੇ ਵਿਕਾਸ 'ਚ ਨਿਗਾਹ ਮਾਰੀਏ ਤਾਂ ਹਮੇਸ਼ਾ ਹਮੇਸ਼ਾ ਉਦੋਂ ਵਿਕਾਸ ਹੋਇਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ। ਔਰ ਜਿੱਥੇ ਤੱਕ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਸਵਾਲ ਹੈ, ਦੇਖੋ ਮੈਂ ਸਮਝਦਾ ਕਿ ਅੱਜ ਕੋਈ ਵੀ ਕੰਪਨੀ ਹੈ, ਚਾਹੇ ਉਹ ਟਾਟਾ ਹੈ, ਚਾਹੇ ਬਿਰਲਾ ਹੈ ਤੇ ਚਾਹੇ ਕੋਈ ਹੋਰ ਬੜੀ ਕੰਪਨੀ ਹੈ, ਉਹ ਆਪਣੀ ਕੰਪਨੀ ਦਾ ਸੀਈਓ ਕਿਹਨੂੰ ਰੱਖੂ? ਜਿਹੜਾ ਵਪਾਰ ਨੂੰ ਅੱਗੇ ਲੈ ਕੇ ਜਾਊਗਾ, ਜਿਹੜਾ ਗਰੋਥ ਕਰੂਗਾ।
ਬਿਲਕੁਲ।
ਇਹ ਜਿਹੜਾ ਪੰਜਾਬ ਹੈ, ਪੰਜਾਬ ਦੇ ਵਿੱਚ ਸਾਨੂੰ ਕੋਈ ਵੱਡੇ ਪੋਲੀਟੀਕਲ ਲੀਡਰ ਜਾਂ ਚੁਟਕਲਿਆਂ ਦੀ ਜ਼ਰੂਰਤ ਨਹੀਂ ਹੈ। ਪੰਜਾਬ ਨੂੰ ਇੱਕ ਅੱਛੇ ਸੀਈਓ, ਇੱਕ ਮੈਨੇਜਰ ਦੀ ਜ਼ਰੂਰਤ ਹੈ, ਤਾਂ ਕਿ ਇੱਥੋਂ ਹੀ ਇਨਕਮ ਜਨਰੇਟ ਕਰਕੇ ਪੰਜਾਬ ਨੂੰ ਅੱਗੇ ਲਿਜਾਇਆ ਜਾ ਸਕੇ। ਪੰਜਾਬ ਦੇ ਵਿੱਚ ਵੱਧ ਤੋਂ ਵੱਧ ਇੰਡਸਟਰੀ ਆਵੇ, ਪੰਜਾਬ ਦਾ ਕਿਸਾਨ ਖੁਸ਼ਹਾਲ ਰਹੇ, ਪੰਜਾਬ ਦਾ ਨੌਜਵਾਨ ਖੁਸ਼ਹਾਲ ਰਹੇ, ਜਿਹੜੇ ਕਿ ਅੱਜ ਕੱਲ੍ਹ ਬਹੁਤ ਰਿਵਾਜ ਪਿੱਛੇ ਚੱਲਿਆ ਸੀਗਾ ਵੀ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਹੁਣ ਤਾਂ ਉਹਨਾਂ ਨੇ ਵੀ ਲੈਣਾ ਬੰਦ ਕਰਤਾ, ਉੱਥੋਂ ਡਿਪੋਰਟ ਹੋਣੇ ਸ਼ੁਰੂ ਹੋ ਗਏ।
ਤੇ ਸਾਨੂੰ ਇੱਕ ਅੱਛੇ ਐਸੇ ਲੀਡਰ ਦੀ, ਐਸੇ ਵਿਜ਼ਨਰੀ ਲੀਡਰ ਦੀ ਜ਼ਰੂਰਤ ਹੈ। ਉਹ ਜਿਸ ਗੁਣ ਲੋਕਾਂ ਨੂੰ ਨਜ਼ਰ ਆ ਰਿਹਾ ਤਾਂ ਉਹ ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ 'ਚ ਆ ਰਿਹਾ।
ਜੀ, ਰੋਜ਼ ਦੀਆਂ ਘਟਨਾਵਾਂ ਹੋ ਰਹੀਆਂ, ਹੁਸ਼ਿਆਰਪੁਰ ਦੀ ਲਗਾ ਲਈਏ, ਜਲੰਧਰ ਦੀ ਲਗਾ ਲਈਏ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? Law And Order ਦੀ ਸਥਿਤੀ ਤੁਹਾਨੂੰ ਕੀ ਲੱਗਦਾ ਕਿੱਥੇ ਤੱਕ ਰਹੇਗੀ?
ਅਕਸਰ ਸੁਣਦੇ ਹੁੰਦੇ ਸੀਗੇ ਕਿ ਬਿਹਾਰ ਦੇ ਵਿੱਚ ਗੁੰਡਾ ਰਾਜ ਹੈ, ਮਾਫੀਆ ਦਾ ਰਾਜ ਹੈ, ਪਰ ਮੈਨੂੰ ਲੱਗਦਾ ਬਿਹਾਰ ਦੇ ਵਿੱਚ ਅੱਜ ਕੱਲ੍ਹ ਗੁੰਡਾ ਰਾਜ, ਮਾਫੀਆ ਰਾਜ ਨਹੀਂ ਹੈਗਾ। ਉਹ ਜਿਹੜਾ ਗੁੰਡਾ ਰਾਜ ਉੱਥੇ ਸੁਣਦੇ ਹੁੰਦੇ ਸੀ, ਉਹ ਅੱਜ ਪੰਜਾਬ 'ਚ ਹੈ, ਚਾਹੇ ਐਕਸਟੋਰਸ਼ਨ ਦਾ ਕੰਮ ਹੋਵੇ, ਚਾਹੇ ਦਿਨ ਦਿਹਾੜੇ ਕਤਲ ਦਾ ਗੱਲ ਹੋਵੇ, ਚਾਹੇ ਦਿਨ ਦਿਹਾੜੇ ਗੋਲੀਆਂ ਚੱਲਣ ਦੀ ਗੱਲ ਹੋਵੇ, ਤੇ ਚਾਹੇ ਹੋਰ ਕਿਸੇ ਕਿਸਮ ਦੀ ਗੁੰਡਾਗਰਦੀ, ਬਦਮਾਸ਼ੀ, ਚਾਹੇ ਕੋਈ ਸਰਕਾਰ ਦੇ ਖਿਲਾਫ ਬੋਲ ਦੇਵੇ ਤੇ ਉਹਨੂੰ ਚੱਕ ਕੇ ਪਰਚੇ ਦੇਣ ਦਾ ਕੰਮ ਹੋਵੇ। ਮਤਲਬ ਇਹੋ ਜਿਹਾ ਗੁੰਡਾਗਰਦੀ ਵਾਲਾ ਰਾਜ ਭਾਗ ਮੈਂ ਆਪਣੀ ਲਾਈਫ 'ਚ ਨਹੀਂ ਦੇਖਿਆ ਜੋ ਅੱਜ ਪੰਜਾਬ ਦੇ ਵਿੱਚ ਹੋ ਰਿਹਾ।
ਜੀ, ਕਾਂਗਰਸ ਪਾਰਟੀ ਦੀ ਗੱਲ ਕਰਾਂਗੇ, ਚੌਥੇ ਨੰਬਰ ਤੇ ਰਹੀ ਹੈ ਕਾਂਗਰਸ ਪਾਰਟੀ, ਕਿਸ ਤਰ੍ਹਾਂ ਦੇਖਦੇ ਹੋ? ਕੀ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਕੀ ਉਹਨਾਂ ਦਾ ਫਿਊਚਰ ਰਹੇਗਾ, ਕੀ ਤੁਹਾਨੂੰ ਲੱਗਦਾ ਵਾ?
ਦੇਖੋ, ਮੈਨੂੰ ਇਹ ਲੱਗਦਾ ਵੀ ਕਾਂਗਰਸ ਪਾਰਟੀ ਇੰਡੀਆ ਲੈਵਲ ਤੇ ਖਤਮ ਹੋ ਗਈ ਹੈ। ਇੱਕ ਅੱਧੇ ਸੂਬੇ ਨੂੰ ਛੱਡ ਕੇ ਤੇ ਸ਼ਾਇਦ ਕਾਂਗਰਸ ਪਾਰਟੀ ਦਾ ਕਿਤੇ ਰਾਜ ਭਾਗ ਨਹੀਂ ਹੈਗਾ, ਔਰ ਜੇ ਕਿਤੇ ਅਲਾਇੰਸ ਵੀ ਕਿਸੇ ਨਾਲ ਹੈਗਾ ਤਾਂ ਉੱਥੇ ਵੀ ਇਹਨਾਂ ਦਾ ਕੋਈ ਲੰਬਾ ਚੌੜਾ ਨਹੀਂ ਆ। ਪਿੱਛੇ ਬਿਹਾਰ 'ਚ ਵੀ ਇਲੈਕਸ਼ਨ ਹੋਇਆ, ਉੱਥੇ ਵੀ ਬਹੁਤ ਮਾੜਾ ਇਹਨਾਂ ਦੀ ਪਰਫਾਰਮੈਂਸ ਰਹੀ ਹੈ। ਔਰ ਮੈਂ ਸਮਝਦਾ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਕਿਸੇ ਵਿਰੋਧੀ ਦੀ ਲੋੜ ਨਹੀਂ। ਕਾਂਗਰਸ ਦੇ ਆਪ ਦੇ ਹੀ ਸਾਰੇ ਹੀ ਮੁੱਖ ਮੰਤਰੀ ਦੇ ਕੈਂਡੀਡੇਟ ਨੇ ਔਰ ਸਾਰੇ ਹੀ ਉਹ ਲੋਕ ਨੇ ਜਿਨ੍ਹਾਂ ਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਕਿਸਮ ਦਾ ਦਾਗ ਹੈ, ਔਰ ਦਾਗ ਵੀ ਝੂਠਾ ਨਹੀਂ, ਸੱਚਾ ਹੈ। ਤੇ ਇਸ ਕਰਕੇ ਲੋਕਾਂ ਨੂੰ ਇਹ ਪਤਾ ਵੀ ਜੇ ਇਹ ਆ ਗਏ ਤੇ ਇਹਨਾਂ ਦੇ ਰਾਜ 'ਚ ਲੁੱਟ ਖਸੁੱਟ ਫੇਰ ਉਨੀ ਹੋਣੀ ਹੈ। ਕਿਉਂਕਿ ਜਦੋਂ ਬੰਦਾ, ਦੇਖੋ, ਇੱਕ ਚੀਜ਼ ਬੜੀ ਸੋਚਣ ਦੀ, ਪੰਜਾਬ ਦੇ ਲੋਕਾਂ ਨੂੰ ਸੋਚਣ ਦੀ ਜ਼ਰੂਰਤ ਹੈ। ਅੱਜ ਜੇ ਪੰਜਾਬ ਤੋਂ ਬਾਹਰ ਕਿਤੇ ਇਲੈਕਸ਼ਨ ਹੁੰਦਾ ਹੈ, ਉੱਥੇ ਆਮ ਆਦਮੀ ਨੇ ਵੀ ਲੜਨਾ ਹੈ, ਉੱਥੇ ਕਾਂਗਰਸ ਨੇ ਵੀ ਲੜਨਾ ਹੈ, ਉੱਥੇ ਬੀਜੇਪੀ ਨੇ ਵੀ ਲੜਨਾ ਹੈ, ਔਰ ਪੰਜਾਬ ਦਾ ਪੈਸਾ ਸਾਰਾ ਬਾਹਰ ਜਾਣਾ, ਕਿਸੇ ਵੀ ਰੂਪ 'ਚ ਜਾਣਾ। ਤੇ ਜੇ ਪੰਜਾਬ ਦੇ ਵਿੱਚ ਪੰਜਾਬ ਦਾ ਪੈਸਾ ਪੰਜਾਬ 'ਚ ਰਹਿਣਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੀ ਰਹਿ ਸਕਦਾ ਹੈ। ਔਰ ਜੋ ਵਿਕਾਸ ਅੱਜ ਪੰਜਾਬ, ਤੁਸੀਂ ਪੰਜਾਬ ਦੇ ਕਿਸੇ ਖੂੰਜੇ 'ਚ ਨਿਗਾਹ ਮਾਰ ਕੇ ਦੇਖ ਲਓ, ਚਾਹੇ ਉਹ ਰੋਡ ਇਨਫਰਾਸਟ੍ਰਕਚਰ ਹੋਵੇ, ਐਲੀਵੇਟਿਡ ਰੋਡ ਹੋਣ, ਬਾਈਪਾਸ ਹੋਣ ਔਰ ਐਕਸਪ੍ਰੈਸ ਹਾਈਵੇ ਹੋਣ, ਸਰਪਲਸ ਬਿਜਲੀ, ਜਿਹੜਾ ਕਿ ਬਿਜਲੀ ਤੁਹਾਨੂੰ ਯਾਦ ਹੋਣਾ ਕਿ ਜਦੋਂ ਸਾਡੀ ਸਰਕਾਰ ਤੋਂ ਪਹਿਲਾਂ ਬਿਜਲੀ ਦੇ ਕਿੰਨੇ ਕੱਟ ਲੱਗਦੇ ਸੀ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕਿਹਾ ਮੈਂ ਸਰਪਲਸ ਬਿਜਲੀ ਕਰ ਦੂੰ, ਤੇ ਉਹਨਾਂ ਨੇ ਸਰਪਲਸ ਕਰਕੇ ਦਿਖਾਈ। ਔਰ ਆਹ 9 ਸਾਲਾਂ 'ਚ ਕਿਸੇ ਨੇ ਇੱਕ ਯੂਨਿਟ ਬਿਜਲੀ ਦਾ ਨਹੀਂ ਬਣਾਇਆ। ਹੁਣ ਇਹ ਤਾਂ ਹੈ ਨਹੀਂ ਵੀ ਬਿਜਲੀ ਦੀ ਡਿਮਾਂਡ ਘੱਟ ਹੈ, ਬਿਲਡਿੰਗਾਂ ਬਣ ਰਹੀਆਂ ਨੇ, ਇੰਡਸਟਰੀ ਲੱਗ ਰਹੀ ਹੈ ਜਿੰਨੀ ਵੀ ਲੱਗੀ ਹੈ, ਔਰ ਜਿੰਨੀਆਂ ਕੋਠੀਆਂ 'ਚ ਨਵੇਂ ਏਸੀ ਵਧ ਰਹੇ ਨੇ, ਹੋਰ ਬਿਜਲੀ ਦੀ ਡਿਮਾਂਡ ਤਾਂ ਵਧ ਹੀ ਰਹੀ ਹੈ ਤੇ ਬਿਜਲੀ ਮਹਿੰਗੀ ਵੀ ਹੋ ਰਹੀ ਹੈ। ਔਰ ਜਿਹੜੀ ਆਮ ਆਦਮੀ ਨੇ, ਸਾਰਿਆਂ ਨਾਲੋਂ ਵੱਡੀ ਗੱਲ ਹੈ, ਜਿੰਨੇ ਵਾਅਦੇ ਲੋਕਾਂ ਨਾਲ ਕੀਤੇ ਸੀ ਉਹ ਕੋਈ ਪੂਰਾ ਨਹੀਂ ਕੀਤਾ। ਔਰ ਅੱਜ ਜਿੰਨੀ ਲੁੱਟ ਖਸੁੱਟ ਇਹਨਾਂ ਦੀ ਸਰਕਾਰ ਦੇ ਵਿੱਚ ਆ, ਸ਼ਾਇਦ ਇਹ ਕਦੇ ਨਾ ਸੀਗੀ ਤੇ ਨਾ ਸ਼ਾਇਦ ਹੋਵੇ।
2027 ਦੇ ਵਿੱਚ ਕੀ ਲੱਗਦਾ ਹੈ ਤੁਹਾਡਾ, ਲੱਗਦਾ ਕਿ ਬੀਜੇਪੀ ਨਾਲ ਗਠਬੰਧਨ ਕਰ ਲੈਣਾ ਚਾਹੀਦਾ? ਕਿਉਂਕਿ ਤਰਨਤਾਰਨ ਦੇ ਵਿੱਚ ਜਿਸ ਤਰ੍ਹਾਂ ਸੈਕਿੰਡ ਨੰਬਰ ਤੇ ਰਹੀ ਤੁਹਾਡੀ ਹੈ ਨਾ, ਸ਼੍ਰੋਮਣੀ ਅਕਾਲੀ ਦਲ ਪਾਰਟੀ, ਕਿਸ ਤਰ੍ਹਾਂ ਕਿੱਦਾਂ ਦੇਖਦੇ ਹੋ 2027?
ਦੇਖੋ, ਉਹਦੇ 'ਚ ਹਜੇ ਬੜਾ ਲੰਬਾ ਸਮਾਂ ਪਿਆ। ਹਰ ਇੱਕ ਪਾਰਟੀ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ ਜ਼ੋਰ ਲਾ ਰਹੀ ਹੈ। ਅਸੀਂ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਦੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲੱਗੇ ਹੋਏ ਹਾਂ। ਵੱਧ ਤੋਂ ਵੱਧ ਲੋਕਾਂ ਦੀਆਂ ਜੁਆਇਨਿੰਗ ਕਰਵਾ ਰਹੇ ਹਾਂ। ਆਉਣ ਵਾਲੇ ਸਮੇਂ 'ਚ ਬਹੁਤ ਲੋਕ ਹੋਰ ਵੀ ਜੁਆਇਨ, ਚੰਗੇ ਚੰਗੇ ਲੋਕ ਵੀ ਕਰ ਰਹੇ ਨੇ। ਔਰ ਜਿੱਥੇ ਤੱਕ ਅਲਾਇੰਸ ਦੀ ਗੱਲ ਹੈ, ਇਹ ਵੱਡੇ ਲੈਵਲ ਦੀ ਗੱਲ ਹੈ, ਬੀਜੇਪੀ ਦੀ ਲੀਡਰਸ਼ਿਪ ਕੀ ਸੋਚਦੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਕੀ ਸੋਚਦੇ ਨੇ। ਔਰ ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤ ਲਈ, ਪੰਜਾਬ ਨੂੰ ਇਹਨਾਂ ਲੋਕਾਂ ਤੋਂ, ਇਮੈਚੁਰ ਲੋਕਾਂ ਤੋਂ, ਇਮੈਚੁਰ ਪੋਲੀਟੀਸ਼ੀਅਨਸ ਤੋਂ ਬਚਾਉਣ ਦੇ ਲਈ ਜੇ ਕੋਈ ਐਸਾ ਫੈਸਲਾ ਕਰਨਾ ਵੀ ਪੈਂਦਾ ਤਾਂ ਉਹ ਤੇ ਸੋਚ ਵਿਚਾਰ ਕਰ ਲੈਣਾ ਚਾਹੀਦਾ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਸੋ ਬਿਲਕੁਲ ਇਹ ਸੀਗੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਕਮਲ ਚੇਤਲੀ ਜੀ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ ਰਿਆਸਤ ਨਿਊਜ਼ ਦੇ ਨਾਲ।